ਸੋ ਮਾਛੀਵਾੜੇ ਚ ਲੱਗ ਗਿਆ ਜੀ ਕਰਵਾਚੌਥ ਦਾ ਸਭ ਤੋਂ ਵੱਡਾ ਸੇਲ ਮੇਲਾ।
ਹੁਣ ਸਾਰੇ ਸੂਟ ਦਵਾਂਗੇ ਅੱਧੇ ਰੇਟਾਂ ਤੇ, ਨਾਲ ਦਵਾਂਗੇ ਟੈਚੀ ਫ੍ਰੀ। ਆ ਦੇਖੋ, ਮਸਲੀਨ ਦਾ ਸੂਟ ਆ ਜੀ, ਪੂਰਾ ਪੰਜ ਮੀਟਰ ਆਲ ਓਵਰ, ਨਾਲ ਕਿਤੇ ਥ੍ਰੈਡ ਵਰਕ ਦਾ ਕੰਮ ਸਾਰਾ ਜੀ, ਨਾਲ ਉਹ ਚੁੰਨੀ ਪਿਓਰ ਦੀ, ਰੰਗ ਦੇ ਆਣਗੇ ਬਥੇਰੇ ਵਿੱਚ। ਇਹ ਬਾਜ਼ਾਰ ਤੁਹਾਨੂੰ ਮਿਲਦਾ ਸੱਤ ਸੌ ਰੁਪਏ ਦਾ, ਅਸੀਂ ਤੁਹਾਨੂੰ ਦੇਣਾ ਸਾਢੇ ਤਿੰਨ ਸੌ ਦਾ। ਰੰਗ ਲਓ ਜਿੰਨੇ ਮਰਜ਼ੀ, ਡਿਜ਼ਾਈਨ ਲਓ ਜਿੰਨੇ ਮਰਜ਼ੀ। ਆ ਦੇਖੋ ਜੀ ਅਗਲੀ ਆਈਟਮ, ਪੰਜ metre suit all over boutique style ਦਾ ਕੰਮ ਕੀਤਾ ਹੋਇਆ, ਸਾਰਾ ਧਾਗੇ ਦਾ ਕੰਮ ਆ, ਨਾਲ ਉਹ ਚੁੰਨੀ ਕਢਾਈ ਵਾਲੀ। ਇਹ ਬਾਜ਼ਾਰ ਦਾ ਰੇਟ ਹੈਗਾ ਹਜ਼ਾਰ ਰੁਪਈਆ, ਅਸੀਂ ਤੁਹਾਨੂੰ ਸੇਲ ਮਿਲਣਾ ਪੰਜ ਸੌ ਰੁਪਏ ਦਾ ਸੂਟ ਜੀ।
ਜੀ ਜੀ। ਇਹ ਚ ਕਿੰਨੇ ਰੰਗ ਡਿਜ਼ਾਈਨ ਆਣਗੇ?
ਰੰਗ ਡਿਜ਼ਾਈਨ ਚਾਰ, ਡਿਜ਼ਾਈਨ ਕੇ ਚਾਲੀ। ਆ ਦੇਖੋ ਅਗਲੀ ਆਈਟਮ ਜੀ, ਸਿਲਕ ਦਾ ਸੂਟ, ਸਿਲਕ ਦਾ ਸਾਰਾ ਗੋਲਡਨ ਵਰਕ, ਹੱਥ ਦਾ ਕੰਮ ਆ, ਜਰੀ ਦਾ ਕੰਮ ਆ, ਮਿਕਸ ਕੰਮ ਆ।
ਇਹ ਤੇ
ਆ ਨਾਲ ਹੋਊਗੀ ਬਾਜੂ ਕੱਢੀ ਹੋਈ, ਚੁੰਨੀ ਆਊਗੀ ਕਢਾਈ ਵਾਲੀ, ਮਸਲੀਨ ਦੀ ਚੁੰਨੀ ਆਊ, ਸਿਲਕ ਦਾ ਸੂਟ ਪਿਓਰ ਸਿਲਕ ਦਾ ਜੀ।
ਹਾਂ ਹਾਂ।
ਇਹਦਾ ਸੂਟ ਦਾ ਰੇਟ ਸੀ ਤੇਰਾਂ ਸੌ, ਇਹ ਸਪੈਸ਼ਲ ਕਰਵਾਚੌਥ ਵਾਸਤੇ ਆਪਾਂ ਲਾਇਆ ਭੈਣਾਂ ਵਾਸਤੇ ਆਫਰ ਪੰਜ ਸੌ ਦਾ ਜੀ, ਪੰਜ ਸੌ ਦਾ।
ਭਾਜੀ ਇੱਕ ਮਿੰਟ, ਇਹ ਕੱਟ ਵਰਕ ਵਾਲਾ ਦੁਪੱਟਾ, ਗੋਲਡਨ ਵਰਕ ਹੈ ਤੇ ਨਾਲ ਆ ਗਿਆ ਬਾਜੂ ਵਰਕ, ਰੇਟ ਸਿਰਫ ਪੰਜ ਸੌ।
ਵੀਰੇ ਕੱਟ ਕੱਟ ਵਰਕ ਵਾਲਾ ਦੁਪੱਟਾ ਵੀ ਤੇ ਫੋਰ ਸਾਈਡ ਦੁਪੱਟਾ ਵੀ, ਬਾਜੂ ਆਊਗੀ ਹਰੇਕ ਦੀ ਕੱਢੀ ਹੋਈ, ਗਲੇ ਤੋਂ ਲੈ ਕੇ ਘੇਰੇ ਦਾ ਪੂਰਾ ਫਰੰਟ ਹੈਵੀ ਕੱਢਿਆ ਹੋਇਆ। ਸੂਟ ਦਾ ਰੇਟ ਸੀ ਤੇਰਾਂ ਸੌ, ਹੁਣ ਤੁਹਾਨੂੰ ਦਵਾਂਗੇ ਪੰਜ ਸੌ ਰੁਪਏ, ਪੰਜ ਸੌ ਰੁਪਏ ਦਾ। ਜਿਹੜਾ ਬੰਦਾ ਸਾਡੀ ਵੀਡੀਓ ਨੂੰ ਕਰੂ ਵੱਧ ਤੋਂ ਵੱਧ ਸ਼ੇਅਰ ਕਰੂ, ਸ਼ੇਅਰ ਟੂ ਗਰੁੱਪ, ਚਾਰ ਬੰਦੇ ਸੂਟ ਮਿਲੂ ਬਿਲਕੁਲ ਫ੍ਰੀ ਜੀ, ਬਿਲਕੁਲ ਫ੍ਰੀ। ਇੰਨਾ ਹੀ ਨਹੀਂ, ਪੰਜ ਸੌ ਰੁਪਏ ਚ ਆ ਵੀ ਦੇਖੋ, ਪੰਜ ਮਿੰਟ ਸੂਟ, ਘੇਰੇ ਦੀ ਕਢਾਈ ਆਊਗੀ ਨਾਲ ਜੀ। ਜਿਹੜੇ ਗਲੇ ਕਢਾਈ ਨਹੀਂ ਪਾਉਂਦੇ, ਲੇਡੀਜ਼ ਵਾਸਤੇ ਸਪੈਸ਼ਲ ਚੀਜ਼ ਆ।
ਜੀ ਜੀ।
ਚੁੰਨੀ ਆਊ ਕੱਢੀ, ਇਹ ਵੀ ਪੰਜ ਸੌ ਚ, ਹਜ਼ਾਰ ਵਾਲੇ ਸਾਰੇ ਪੰਜ ਪੰਜ ਸੌ ਨੂੰ ਜੀ।
ਭਾਜੀ ਇੱਕ ਮਿੰਟ, ਇੱਕ ਮਿੰਟ, ਇਹ ਤਿਉਹਾਰ ਕਰਕੇ ਕਿਤੇ ਘਾਟਾ ਨਾ ਖਾ ਲਿਓ, ਸਿਰਫ ਪੰਜ ਸੌ ਰੁਪਏ।
ਵੀਰ ਜੀ ਘਾਟਾ ਨਹੀਂ ਪੈਂਦਾ, ਕੋਈ ਚੱਕਰ ਨਹੀਂ, ਆਪਾਂ ਗਾਹਕਾਂ ਦਾ ਕਰਨਾ ਫਾਇਦਾ, ਘਾਟਾ ਕਿਸੇ ਦਾ ਨਹੀਂ, ਫਾਇਦਾ ਸਭ ਦਾ ਹੋਵੇ।
ਜੀ ਜੀ।
ਲਓ ਜੀ
ਤੇ ਮੈਨੂੰ ਇੱਕ ਗੱਲ ਦੱਸੋ ਭਾਈ, ਜੇ ਕਿਸੇ ਨੇ ਘਰ ਬੈਠੇ ਕੋਰੀਅਰ ਹੀ ਮੰਗਾਉਣਾ ਹੋਵੇ?
ਵੀਰ ਜੀ, ਸਾਡੇ WhatsApp number ਤੁਹਾਨੂੰ ਸਕਰੀਨ ਤੇ ਮੈਂਸ਼ਨ ਹੋਣਗੇ, ਇਕਿਆਸੀ ਚਾਰ ਸੌ ਪੈਂਹਠ ਬਾਰਾਂ ਸੱਤ ਸੌ। ਘਰੇ ਬੈਠੇ ਜਿੰਨੀ ਮਰਜ਼ੀ ਸ਼ਾਪਿੰਗ ਕਰੋ, ਤੁਹਾਡੇ ਘਰ ਸੂਟ ਪਹੁੰਚਣਗੇ। ਆ ਦੇਖੋ ਅਗਲੀ ਆਈਟਮ ਦੀ, ਪਿਓਰ ਕਰੇਬ ਦੇ ਸੂਟ ਜੀ, ਪਿਓਰ ਕਰੇਬ ਦੇ।
ਜੀ ਜੀ।
ਇਹ ਸੂਟ ਤੁਹਾਨੂੰ ਵੀਡੀਓ 'ਚ ਲੋਕਾਂ ਨੇ ਮੈਂ ਪਾਏ ਦੇਖਦਾ ਵਾਂ, ਕੋਈ ਪੰਦਰਾਂ ਸੌ ਕਹਿੰਦਾ, ਕਹਿੰਦਾ ਅਠਾਰਾਂ ਸੌ, ਕੋਈ ਕਹਿੰਦਾ ਉੱਨੀ ਸੌ।
ਹਾਂ ਹਾਂ। ਅੱਛਾ, ਜਿਹੜੇ ਬੁਟੀਕਾਂ ਵਾਲੇ ਸੂਟ ਆ ਗਏ ਨਾ।
ਆ ਲਓ ਬੁਟੀਕਾਂ ਦੇ ਸੂਟ ਸਾਰੇ ਪਿਓਰ ਕਰੇਬ ਸਿਲਕ ਦੇ ਸੂਟ ਹੀ। ਆ ਲਓ, ਆ ਦੇਖੋ ਕਿੰਨੀ ਪਿਆਰੀ ਕਢਾਈ ਕੱਢੀ ਹੈ, ਸਾਰਾ ਬੁਟੀਕ ਸਟਾਈਲ ਦਾ ਕੰਮ ਆ ਜੀ।
ਬਿਲਕੁਲ ਜੀ।
ਇਹ 'ਚ ਰੰਗ ਜਿੰਨੇ ਮਰਜ਼ੀ, ਡਿਜ਼ਾਈਨ ਜਿੰਨੇ ਮਰਜ਼ੀ, ਚੁੰਨੀਆਂ ਆਉਣਗੀਆਂ ਭਾਰੀਆਂ। ਇਹ ਵੀਰ ਜੀ ਸੇਲ ਦੇ ਵਿੱਚ ਲੋਕ ਵੇਚਦੇ ਨੇ ਤੇਰਾਂ ਸੌ ਰੁਪਏ ਦਾ, ਅਸੀਂ ਦੇਣੇ ਆ ਤੇਰਾਂ ਸੌ ਚ ਦੋ, ਸਾਢੇ ਛੇ ਸੌ ਚ ਭਾਜੀ, ਸਾਢੇ ਛੇ ਸੌ ਚ।
ਹਾਂ ਹਾਂ। ਮਤਲਬ ਮਤਲਬ ਸਿੰਗਲ ਸੂਟ ਸਾਢੇ ਛੇ ਸੌ ਰੁਪਏ ਦੇਣਾ।
ਬਿਲਕੁਲ ਜੀ ਬਿਲਕੁਲ, ਸਾਢੇ ਛੇ ਸੌ ਸੂਟ ਦੇਣਾ ਭਾਜੀ, ਪੰਜਾਹ ਪਰਸੈਂਟ ਆਫ ਆ, ਹਰ ਸੂਟ ਦੇ ਰੇਟ ਮੈਂਸ਼ਨ ਹੋਊਗਾ।
ਵਾਹ ਜੀ ਵਾਹ। ਤੇ ਭਾਜੀ ਮੈਨੂੰ ਕੋਈ ਅਟੈਚੀ ਲਈ ਕੀ ਆਫਰ ਹੈ?
ਟੈਚੀ ਭਾਜੀ ਆਫਰ ਇਹ ਹੈ ਸਾਡੇ ਕੋਲ, ਕਰੋ ਵਰੀ ਦੀ ਸ਼ਾਪਿੰਗ, ਸਿਰਫ ਦਸ ਹਜ਼ਾਰ ਦਾ ਲਓ ਕੱਪੜਾ ਤੇ ਨਾਲ ਤੁਹਾਨੂੰ ਪੱਚੀ ਸੌ ਟੈਚੀ ਬਿਲਕੁਲ ਫ੍ਰੀ ਜੀ, ਬਿਲਕੁਲ ਫ੍ਰੀ।
ਹਾਂ ਹਾਂ। ਅੱਛਾ, ਇੱਕ ਤਾਂ ਕੱਪੜਾ ਵੀ ਅੱਧੇ ਰੇਟ ਤੇ ਦੇਣਾ ਹੈ ਤੇ ਨਾਲ ਪੱਚੀ ਸੌ ਦਾ ਅਟੈਚੀ ਫ੍ਰੀ ਦੇ ਦੇਣਾ ਹੈ।
ਟੈਚੀ ਵੀ ਟਰੋਲੀ ਵਾਲਾ ਦੇਣਾ, ਟਰੋਲੀ ਵਾਲਾ ਲੋਕ ਲੱਗਦਾ ਹੈ ਟੈਚੀ ਬਿਲਕੁਲ ਵਧੀਆ ਬ੍ਰਾਂਡ ਦੇ ਟੈਚੀ ਨੇ, ਬਿਲਕੁਲ ਫ੍ਰੀ ਦੇਣੇ ਆਪਾਂ ਜੀ।
ਹਾਂ ਹਾਂ।
ਕੱਲੇ ਸਿਲਕ ਦੇ ਨਹੀਂ, ਜਾਮ ਕੋਟਨ ਦੇ ਸੂਟ ਹੈਗੇ, ਜਾਮ ਕੋਟਨ ਦੇ ਸੂਟ ਵੀ ਜੀ।
ਜੀ ਜੀ।
ਇਹ ਆਲ ਓਵਰ ਪੰਜ ਮੀਟਰ ਪਿਓਰ ਜਾਮ ਕੋਟਨ ਸੂਟ ਜੀ, ਨਾਲ ਚੁੰਨੀ ਫੋਰ ਸਾਈਡ, ਧਾਗੇ ਦਾ ਕੰਮ, ਬੁਟੀਕ ਸਟਾਈਲ ਦਾ ਡਿਜ਼ਾਈਨ ਹੈ ਜੀ। ਕੋਈ ਤੇਰਾਂ ਪੰਦਰਾਂ ਅਠਾਰਾਂ ਕੁਛ ਨਹੀਂ, ਪੰਜ ਸੌ ਤੇ ਪਚਾਨਵੇਂ ਰੁਪਏ ਜੀ।
ਭਾਜੀ ਇੱਕ ਮਿੰਟ, ਇੱਕ ਮਿੰਟ, ਸਿਰਫ ਪੰਜ ਸੌ ਪਚਾਨਵੇਂ ਚ?
ਬਿਲਕੁਲ ਬਿਲਕੁਲ ਵੀਰੇ, ਅੱਧੇ ਰੇਟ ਤੇ ਕੱਪੜਾ ਮਿਲਣਾ।
ਭਾਜੀ ਮੈਂ ਇੱਕ ਵਾਰੀ ਤੁਹਾਨੂੰ ਦੁਬਾਰਾ ਕਹਿੰਦਾ, ਰੇਟ ਚੈੱਕ ਕਰ ਲਓ, ਵੀਡੀਓ ਚੱਕਰ 'ਚ ਨੁਕਸਾਨ ਨਾ ਕਰਾ ਲਿਓ।
ਵੀਰ ਜੀ ਇਹ ਮਾਣੇ ਦੀ ਹੱਟੀ ਹੈ, ਕਿਤੇ ਚੈੱਕ ਕਰ ਦੁਬਾਰਾ ਗੱਲ ਨਹੀਂ ਕੀਤੀ, ਜੋ ਬੋਲਤਾ ਉਹੀ ਸੱਚ ਹੈ, ਉਹੀ ਅਖੀਰ ਗੱਲ ਬਸ।
ਇਹੀ ਰੇਟ ਦੇਣੇ ਪੈਣੇ ਲੋਕਾਂ ਨੂੰ।
ਇਹੀ ਰੇਟ ਦੇਣੀ ਆ, ਇਹੀ ਰੇਟ ਦੇਣੀ, ਪੰਜ ਸੌ ਤੇ ਪਚਾਨਵੇਂ। ਮਸਲੀਨ ਲੈਣੀ ਮਸਲੀਨ ਲੈ ਲਓ, ਜਿਹੜਾ ਮਰਜ਼ੀ ਕੱਪੜਾ ਲੈ ਲਓ, ਪੰਜ ਪੰਜ ਮੀਟਰ ਬੁਟੀਕ ਦੇ ਸੂਟ ਆਣਗੇ, ਚੁੰਨੀ ਆਣਗੇ ਸਾਰੀ ਫੋਰ ਸਾਈਡ।
ਬਿਲਕੁਲ। ਹਾਂ
ਕਿਉਂ ਵਾਰ ਤਿਉਹਾਰ ਆਉਂਦੇ ਪਏ ਨੇ, ਹੁਣ ਲੋਕੀ ਚੁੰਨੀਆਂ ਭਾਰੀਆਂ ਪਾਉਂਦੇ ਆ।
ਭਾਜੀ, ਮੈਂ ਉੱਦਾਂ ਲਾਇਆ, ਲੋਕੀ ਨਾ ਤਿਉਹਾਰ ਆਂਦੇ ਕਹਿੰਦੇ ਮਹਿੰਗਾ ਕਰ ਲਓ ਕੱਪੜਾ, ਆਪਾਂ ਅੱਧੇ ਰੇਟ ਤੇ ਦੇ ਦਿੱਤਾ।
ਉਹ ਵੀਰ ਜੀ, ਉਹ ਦੁਕਾਨਦਾਰੀ ਆਪਾਂ ਕਰਦੇ ਨਹੀਂ, ਨਾ ਕਿਸੇ ਨੂੰ ਕਰਨ ਦੇਣੀ ਆਪਾਂ ਦੁਕਾਨਦਾਰੀ ਅੱਜ ਕੱਲ੍ਹ। ਆਹ ਦੇਖੋ, ਜਿੰਨੇ ਮਰਜ਼ੀ ਸੂਟ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਪੰਜ ਸੌ ਪਚਾਨਵੇਂ ਤੇ ਪੰਜ ਸੌ ਪਚਾਨਵੇਂ ਜੀ।
ਵਾਹ ਜੀ ਵਾਹ। ਇਹ ਸਿਰਫ ਪੰਜ ਸੌ ਪਚਾਨਵੇਂ ਰੁਪਏ।
ਹਰ ਸੂਟ ਪਰ ਰੇਟ ਮੈਂਸ਼ਨ ਹੋਊਗਾ, ਅੱਧੇ ਪੈਸੇ ਦੋ ਸੂਟ ਲੈ ਜਾਓ।
ਵਾਹ ਜੀ ਵਾਹ।
ਆਹ ਦੇਖੋ ਜੀ, ਨੈਚੁਰਲ ਕਰੇਪ ਜੀ, ਪੂਰਾ ਜਾਲ ਕੱਢਿਆ ਫਰੰਟ ਪੂਰਾ, ਚੁੰਨੀ ਆਊਗੀ ਭਾਰੀ ਨਾਲ।
ਜੀ ਜੀ
ਇਹਦਾ ਰੇਟ ਬਾਜ਼ਾਰ 'ਚ ਪੰਦਰਾਂ ਸੌ ਸਤਾਰਾਂ ਸੌ ਰੁਪਏ, ਹਜ਼ਾਰ ਰੁਪਏ ਦਾ ਇਕੱਲਾ ਕੱਪੜਾ ਕੱਪੜਾ ਹੀ ਹੈ ਜੀ ਇਹ।
ਬਿਲਕੁਲ। ਮਤਲਬ ਕਿ ਬਿਨਾਂ ਕਢਾਈ ਤੋਂ ਇਕੱਲੇ ਕੱਪੜੇ ਦਾ ਰੇਟ ਹਜ਼ਾਰ ਰੁਪਈਆ।
ਬਿਲਕੁਲ ਬਿਲਕੁਲ ਪਿਓਰ ਕਰੇਪ ਹੈ ਜੀ ਇਹ। ਤੁਹਾਨੂੰ ਸੂਟ ਦੇਣਾ ਆਪਾਂ ਸਾਢੇ ਛੇ ਸੌ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ।
ਹਾਂ, ਅੱਛਾ, ਮਤਲਬ ਵਰਕ ਦੇ ਨਾਲ ਤੇ ਨਾਲ ਕੱਟ ਵਰਕ ਦਾ ਦੁਪੱਟਾ ਸਾਢੇ ਛੇ ਸੌ 'ਚ।
ਬਿਲਕੁਲ ਜੀ ਬਿਲਕੁਲ, ਤੇਰਾਂ ਸੌ ਸੂਟ ਰੇਟ ਸੀਗਾ ਜੀ, ਅੱਧ ਰੇਟ ਕਰਤਾ ਵਾ ਸਾਢੇ ਛੇ ਸੌ ਜੀ।
ਵਾਹ ਜੀ ਵਾਹ।
ਰੰਗ ਆਣਗੇ ਸਾਰੇ ਗੂੜੇ ਵਰਤਾਂ ਦੇ ਤਿਉਹਾਰ ਵਾਲੇ ਰੰਗ ਨੇ ਸਾਰੇ,
ਪਰ ਇਹ ਅੱਛਾ, ਮੈਂ ਦੇਖਿਆ ਸਾਰਾ ਸੈਟ ਵਾਈਜ਼ ਮਾਲ ਹੈ, ਸਾਰੇ ਰੰਗ ਮਿਲ ਜਾਣਗੇ ਨਾ?
ਸਾਰੇ ਰੰਗ ਡਿਜ਼ਾਈਨ ਜਿੰਨੇ ਮਰਜ਼ੀ ਸੈੱਟ ਜਿੰਨੇ ਮਰਜ਼ੀ ਲਓ। ਆ ਲਓ, ਇਸ ਤੋਂ ਉੱਪਰ ਹੋਰ ਭਾਰੇ ਦੇਖਣੇ ਆ ਲਓ, ਪਿਓਰ ਕਰੇਪ ਸੂਟ ਹੋਰ ਭਾਰੇ ਆ ਲਓ।
ਜੀ ਜੀ। ਹਾਂ ਹਾਂ, ਇਹ ਅੱਛਾ, ਇਹ ਪਾਰਟੀ ਵੇਅਰ ਸੂਟ ਆ ਗਏ ਸਾਰੇ।
ਆ ਦੇਖੋ, ਬਿਲਕੁਲ ਬਿਲਕੁਲ ਕੋਲ ਖਾਣਾ ਜੀ।
ਜੀ ਜੀ।
ਇਹ ਪਾਰਟੀ ਦਾ ਸੂਟ ਵਿਕਦਾ ਪੰਦਰਾਂ ਸੌ ਅਠਾਰਾਂ ਸੌ ਦਾ, ਆਪਾਂ ਦੇਣਾ ਸਰ ਸੱਤ ਸੌ ਰੁਪਏ ਸੂਟ, ਸੱਤ ਸੌ ਰੁਪਏ ਦਾ ਜੀ।
ਹਾਂ ਹਾਂ, ਇਹ ਸੱਤ ਸੌ ਰੁਪਏ ਦੇਣਾ ਭਾਜੀ ਹੁਣ।
ਬਿਲਕੁਲ ਬਿਲਕੁਲ, ਸੱਤ ਸੌ ਰੁਪਏ ਦਾ, ਸੱਤ ਸੌ ਰੁਪਏ ਦਾ ਪਿਓਰ ਕਰੇਪ ਸੂਟ ਆ।
ਕੀ ਬਾਤ ਹੈ ਜੀ।
ਕੰਮ ਦੇਖੋ, ਪੂਰਾ ਜਾਲ ਕੱਢਿਆ, ਬਹੁਤ ਸੋਹਣੀ ਕਢਾਈ ਕੱਢੀ ਹੋਈ ਆ ਵੀ ਜੀ।
ਇਹ 'ਚ ਕਿੰਨੇ ਰੰਗ ਆ ਜਾਣਗੇ?
ਰੰਗ ਆਣਗੇ ਚਾਰ, ਡਿਜ਼ਾਈਨ ਜਿੰਨੇ ਮਰਜ਼ੀ ਲਓ।
ਵਾਹ ਜੀ ਵਾਹ।
ਬਾਜ਼ਾਰ ਤੇ ਚੌਦਾਂ ਸੌ, ਸਾਡੇ ਕੋਲ ਮਿਲਣਾ ਸੱਤ ਸੌ ਰੁਪਏ ਦਾ।
ਵਾਹ ਜੀ।
ਇਹ ਨਹੀਂ, ਜੋਰਜੱਟ ਵੀ ਮਿਲ ਜੂਗੀ। ਆ ਲਓ, ਬੁਟੀਕ ਵਾਲੇ ਸੂਟ ਜੋਰਜੱਟ ਦੇ ਕਰਾ ਲਓ ਡਿਜ਼ਾਈਨ ਸਾਰਿਆਂ ਨੂੰ ਸਾਰੇ।
ਹਾਂ ਹਾਂ, ਮਤਲਬ ਸਾਰਿਆਂ ਨੂੰ ਖੁਸ਼ ਕਰਨਾ, ਕੋਈ ਇਹ ਨਹੀਂ ਵੀ ਕਿਤੇ ਇੱਕ ਅੱਧੇ ਸੂਟ ਤੇ ਸੇਲ ਲਾਣੀ ਹੈ।
ਨਾ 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 ਵੀਰੇ, ਕਾਲਜ ਵਾਲੀਆਂ ਕੁੜੀਆਂ ਪਾਉਂਦੀਆਂ ਜੋਰਜੱਟ ਸੂਟ ਜੀ।
ਜੀ ਜੀ।
ਬਾਜੂ ਕੱਢੀ ਆਊਗੀ ਜੀ, ਸਲਵਾਰ ਕੱਢੀ ਆਊਗੀ ਜੀ।
ਹਾਂ, ਬਿਲਕੁਲ।
ਰੇਟ ਤੁਹਾਨੂੰ ਮਿਲਣਾ ਸਿਰਫ ਸੱਤ ਸੌ ਰੁਪਏ, ਸੱਤ ਸੌ ਰੁਪਏ ਦਾ ਜੀ। ਲਓ ਜੀ, ਤੁਹਾਨੂੰ ਕਰੇਪ ਵੀ ਦਿਖਾ ਦੀ, ਕਾਟਨ ਦਿਖਾਤੀ, ਜੋਰਜੱਟ ਦਿਖਾਤੀ। ਆਹ ਦੇਖੋ ਔਰਗੈਂਜ਼ਾ, ਔਰਗੈਂ ਪਿਓਰ ਔਰਗੈਂਜ਼ਾ ਜੀ, ਚੁੰਨੀ ਆਊਗੀ ਵਰਕ ਵਾਲੀ।
ਮਤਲਬ ਇਹ ਪਿਓਰ ਔਰਗੈਂਜ਼ਾ ਚ ਆ ਗਿਆ। ਜੀ ਜੀ।
ਇਹਦਾ ਰੇਟ ਬਾਜ਼ਾਰ 'ਚ ਪੱਚੀ ਸੌ, ਤੇਈ ਸੌ, ਛੱਬੀ ਸੌ, ਅਸੀਂ ਤੁਹਾਨੂੰ ਦੇਣਾ ਸਿਰਫ ਸਿਰਫ ਅੱਠ ਸੌ ਦੇ ਪੰਤਾਲੀ ਰੁਪਏ ਸੂਟ ਜੀ।
ਹਾਂ ਹਾਂ। ਇਹ ਭਾਜੀ ਇੱਕ ਮਿੰਟ ਇੱਕ ਮਿੰਟ, ਔਰਗੈਂਜ਼ਾ ਦੇ ਸੂਟ ਇਕੱਲੇ ਬੇਸ ਇੰਨੇ ਦੇ ਆਉਂਦੇ ਜਿੰਨੇ ਸੂਟ ਦਿੰਦੇ ਪਏ ਤੁਸੀਂ?
ਉਹ ਵੀਰ ਜੀ ਬਿਲਕੁਲ ਬਿਲਕੁਲ, ਅੱਧੇ ਮੁੱਲ ਦਾ ਕੱਪੜਾ ਮਿਲਣਾ ਜੀ। ਆ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ।
ਵਾਹ ਜੀ ਵਾਹ।
ਆ ਲਓ, ਇਹ 'ਚ ਅੱਠ ਸੌ ਪੰਤਾਲੀ, ਅੱਠ ਸੌ ਪਚਾਨਵੇਂ ਦਾ ਰੇਟ ਮਿਲਣਗੇ।
ਹਾਂ ਹਾਂ। ਓਹ ਅੱਛਾ, ਇਹ ਮੈਂ ਦੇਖਦਾ ਵਰਕ ਦੀ ਸਫਾਈ ਵੀ ਬਹੁਤ ਜ਼ਬਰਦਸਤ ਹੈ ਨਾ ਇਹ 'ਚ।
ਬਿਲਕੁਲ ਪਿਓਰ ਸੂਟ ਨੇ, ਪਿਓਰ ਦੇ ਜੀ ਇਹ।
ਹਾਂ,
ਪੰਜ ਪੰਜ ਮੀਟਰ ਵਧੀਆ ਔਰਗੈਂਜ਼ਾ ਕੱਪੜਾ ਆਊਗਾ ਜੀ, ਨਾਲ ਸਲਵਾਰਾਂ ਆਉਣਗੀਆਂ ਹੈਵੀ ਪੂਰੇ ਪ੍ਰੋਪਰ ਜੀ, ਚੁੰਨੀਆਂ ਆਉਣਗੀਆਂ ਭਾਰੀਆਂ।
ਬਿਲਕੁਲ ਜੀ। ਓਹ ਕੱਟ ਵਰਕ ਵਾਲੀਆਂ।
ਬਿਲਕੁਲ ਬਿਲਕੁਲ ਜੀ ਬਿਲਕੁਲ। ਆਹ ਦੇਖੋ, ਸ਼ੇਡ ਲਓ ਡਾਰਕ, ਸ਼ੇਡ ਲਓ ਲਾਈਟ, ਅੱਠ ਸੌ ਪੰਤਾਲੀ ਤੇ ਅੱਠ ਸੌ ਪਚਾਨਵੇਂ ਰੇਟ ਨੇ ਜੀ ਇਹਨਾਂ ਦੇ ਬਸ।
ਹਾਂ, ਮਤਲਬ ਜਗਮਗ ਕਰਦੇ ਸੂਟ ਜਿਹੜੇ ਪੰਦਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਦੇ ਵਿਕਦੇ ਆ, ਆਪਾਂ ਅੱਠ ਸੌ ਪਚਾਨਵੇਂ ਚ ਹੀ ਦੇਣੇ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ, ਦੋ ਹਜ਼ਾਰ ਰੁਪਏ ਦਾ ਸੂਟ ਤੁਹਾਨੂੰ ਮਿਲੂਗਾ ਅੱਠ ਸੌ ਪਚਾਨਵੇਂ ਜੀ। ਦੋ ਹਜ਼ਾਰ ਸੂਟ ਅੱਠ ਸੌ ਪਚਾਨਵੇਂ।
ਕੀ ਬਾਤ ਹੈ।
ਦੇਖੋ ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ। ਹਲੋ ਹਲੋ, ਜਿੰਨੇ ਮਰਜ਼ੀ ਡਿਜ਼ਾਈਨ, ਡਿਜ਼ਾਈਨ ਦੇ ਵਿੱਚ ਮਿਲਣਗੇ ਪੰਦਰਾਂ ਵੀ ਹੋਰ ਵੀ, ਸਾਰੇ ਸਾਰੇ ਗੂੜੇ ਫਿੱਕੇ ਰੰਗ ਸਾਰੇ ਮਿਲਣਗੇ ਜੀ।
ਵਾਹ ਜੀ ਵਾਹ। ਉਹ ਮਤਲਬ ਸਾਰੇ ਆਈਸਕ੍ਰੀਮ ਚਾਰਟ, ਡਾਰਕ ਚਾਰਟ ਸਾਰੇ ਮਿਲ ਜਾਣਗੇ ਨਾ?
ਲੋ ਜੀ, ਕਾਟਨ ਮਸਲੀਨ ਔਰਗੈਂਜਾ ਦਾ ਬਾਅਦ ਹੁਣ ਨਵੀਂ ਚੀਜ਼ ਆ ਗਈ ਹੈ ਸ਼ਿਮਰ ਜੀ। ਸ਼ਿਮਰ ਸ਼ਿਮਰ ਦਾ ਸੂਟ ਬਾਜ਼ਾਰ 'ਚ ਤਿੰਨ ਹਜ਼ਾਰ ਘੱਟ ਕਿਤੋਂ ਨਹੀਂ ਮਿਲਦਾ ਜੀ।
ਹਾਂ,
ਜੇ ਚੁੰਨੀ ਹੋਵੇ ਭਾਰੀ ਤਾਂ ਅਗਲਾ ਦਿੰਦਾ ਪੈਂਤੀ ਸੌ ਦਾ ਸੂਟ ਜੀ।
ਬਿਲਕੁਲ। ਇਹ ਤੇ ਵਰਕ ਵੀ ਕਾਫੀ ਭਾਰੇ ਕੀਤਾ ਹੈ ਨਾ ਭਾਜੀ?
ਪੂਰੇ ਹੈਵੀ ਵਰਕ ਆਣਗੇ ਜੀ, ਨਾਲ ਆਣਗੇ ਚੁੰਨੀਆਂ ਹੈਵੀ ਫੋਰ ਸਾਈਡ ਜੀ।
ਹਾਂਜੀ।
ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲਓ।
ਜੀ ਜੀ।
ਇਹਦਾ ਰੇਟ ਬਾਜ਼ਾਰ 'ਚ ਵਿਕਦਾ ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ, ਅਸੀਂ ਤੁਹਾਨੂੰ ਦੇਣਾ ਸਿਰਫ ਸਿਰਫ ਅੱਠ ਸੌ ਦੇ ਪਚਾਨਵੇਂ ਦਾ ਸੂਟ ਜੀ।
ਹਾਂ ਹਾਂ। ਅੱਠ ਸੌ ਪਚਾਨਵੇਂ ਰੁਪਏ ਦਾ।
ਬਿਲਕੁਲ ਬਿਲਕੁਲ ਜੀ।
ਕੀ ਬਾਤ ਹੈ।
ਆ ਲਓ, ਆਹ ਡਿਜ਼ਾਈਨ ਦੇਖੋ ਜੀ, ਨੌ ਸੌ ਪੰਤਾਲੀ ਰੁਪਏ ਡਿਜ਼ਾਈਨ ਜੀ। ਦੇਖੋ, ਇਸ ਤੋਂ ਹੀ ਭਾਰਾ ਡਿਜ਼ਾਈਨ ਜੀ, ਚੁੰਨੀ ਇਸ ਤੋਂ ਹੀ ਵਧੀਆ।
ਹਾਂ, ਜੀ ਜੀ।
ਇਹ ਨੌ ਸੌ ਪੰਤਾਲੀ ਰੁਪਏ ਜੀ, ਨੌ ਸੌ ਪੰਤਾਲੀ ਚ ਦੇਖੋ ਜਿੰਨੇ ਮਰਜ਼ੀ ਡਿਜ਼ਾਈਨ ਲਓ, ਪੰਜਾਹ ਪਰਸੈਂਟ ਆਫ ਹਰ ਸੂਟ ਦੇ ਉੱਪਰ ਜੀ।
ਕੀ ਬਾਤ ਹੈ ਜੀ। ਮਤਲਬ ਇਹ ਸਾਰੇ ਡਿਜ਼ਾਈਨ ਵੀ ਸਾਰੇ ਲੇਟੈਸਟ ਆਣਗੇ ਨਾ ਜੀ?
ਸਾਰੇ ਨਵੇਂ ਡਿਜ਼ਾਈਨ। ਅਸੀਂ ਸਾਡੀ ਦੁਕਾਨ ਦੀ ਖਾਸੀਅਤ ਹੈ ਜੀ, ਅਸੀਂ ਕਦੇ ਪੁਰਾਣੇ ਮਾਲ ਤੇ ਸੇਲ ਨਹੀਂ ਲਾਉਂਦੇ।
ਜੀ ਜੀ।
ਸਾਡੇ ਫਰੈਸ਼ ਮਾਲ ਜੋ ਅੱਜ ਕੱਲ ਦਾ ਹੁਣ ਬਿਲਕੁਲ ਨਵਾਂ ਟ੍ਰੈਂਡ ਆ,
ਮਤਲਬ ਫਰੈਸ਼ ਮਾਲ ਦੇ ਉੱਤੇ ਜੀ।
ਜੀ ਜੀ।
ਉੱਤੇ ਸੇਲ ਲਾਉਂਦੇ ਆਪਾਂ ਅੱਠ ਸੌ ਪੰਤਾਲੀ, ਮਤਲਬ ਅੱਠ ਸੌ ਪੰਤਾਲੀ, ਜਿੱਥੇ ਮਰਜ਼ੀ ਲੱਭੋ ਜੀ।
ਹਾਂ ਹਾਂ ਹਾਂ, ਕੀ ਬਾਤ ਹੈ ਜੀ।
ਲੋ ਜੀ, ਇਸ ਤੋਂ ਉੱਪਰ ਬੁਟੀਕ ਦਾ ਸੂਟ ਰੇਟ ਕਰੋ ਪਰੇ ਜੀ।
ਹਾਂ,
ਹਲੋ, ਜਿੰਨੇ ਮਰਜ਼ੀ ਸੂਟ ਹੈਵੀ ਲਓ, ਜਿੰਨੇ ਮਰਜ਼ੀ ਹੈਵੀ।
ਅੱਛਾ, ਮਤਲਬ ਹੈਵੀ ਵਾਲੇ ਵੀ ਆ ਜਾਣਗੇ। ਪਰ ਇਹਦੇ ਤੇ ਭਾਈ ਲੋਕੀ ਆਫਰ ਨਹੀਂ ਲਾਉਂਦੇ, ਇੱਥੇ ਵੀ ਆਫਰ ਲਾਈ ਆਪਾਂ।
ਵੀਰ ਜੀ, ਮੇਰੀ ਦੁਕਾਨ ਤੇ ਹਰ ਸੂਟ ਪਰ ਰੇਟ ਲਿਖਿਆ ਹੋਇਆ ਜੀ।
ਹਾਂ ਹਾਂ।
ਦੇਖੋ, ਗੋਟੇ ਪੱਤੀ ਦਾ ਕੰਮ ਆ, ਚੁੰਨੀਆਂ ਤੁਹਾਨੂੰ ਦਿਖਾਣਾ ਜੀ।
ਜੀ ਜੀ, ਇਹ ਹੈਂਡ ਵਰਕ ਵਾਲੇ ਆ ਗਏ ਨਾ ਜੀ।
ਬਿਲਕੁਲ ਬਿਲਕੁਲ, ਪ੍ਰੋਪਰ ਹੈਂਡ ਵਰਕ। ਦੇਖੋ, ਚੁੰਨੀਆਂ ਫੋਰ ਸਾਈਡ।
ਬਿਲਕੁਲ, ਓਹ ਜੀ ਜੀ,
ਇਹ ਪ੍ਰੋਪਰ ਸੂਟ ਜਿੰਨੇ ਮਰਜ਼ੀ ਹੈਵੀ ਲਓ, ਹਰ ਸੂਟ ਪਰ ਰੇਟ ਮੈਂਸ਼ਨ ਹੋਊਗਾ। ਤੁਸੀਂ ਬਸ ਅੱਧੇ ਪੈਸੇ ਦੇਣੇ ਆ ਤੇ ਸੂਟ ਲੈ ਜਾਣਾ ਬਸ।
ਬਿਲਕੁਲ। ਕੀ ਬਾਤ ਹੈ ਜੀ।
ਇਹ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਲਓ।
ਇਹ ਹੁਣ ਜਿੱਦਾਂ ਮੈਂ ਦੇਖਦਾ ਜੀ, ਇਹ ਹੈਗਾ ਜੀ ਪੰਜ ਹਜ਼ਾਰ ਵਾਲਾ, ਇਹ ਆਪਾਂ ਪੱਚੀ ਸੌ ਦੇ ਕੇ ਲੈ ਜਾਣਾ ਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਜਿੰਨੇ ਮਰਜ਼ੀ ਲਓ, ਕੋਈ ਪੰਜ ਵਾਲਾ, ਕੋਈ ਪੱਚੀ ਵਾਲਾ, ਕੋਈ ਤਿੰਨ ਵਾਲਾ, ਕੋਈ ਦੋ ਵਾਲਾ, ਹਰ ਸੂਟ ਦਾ ਅੱਧੇ ਪੈਸੇ ਦੋ।
ਕੀ ਬਾਤ ਹੈ। ਹਾਂ, ਅੱਛਾ, ਬਿਲਕੁਲ।
ਦੇਖੋ ਜੀ, ਆਹ ਕੱਢਿਆ ਗਲਾ, ਆਹ ਦੇਖੋ, ਆਹ ਹੋਊਗੀ ਜੀ ਬਾਜੂ, ਬਹੁਤ ਸੋਹਣੀ ਹੈਵੀ ਬਾਜੂ ਆ ਜੀ।
ਜੀ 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 ਜੀ।
ਆਹ ਆਊਗੀ ਸਲਵਾਰ ਕਢਾਈ, ਠੀਕ ਆ ਜੀ।
ਹਾਂ ਹਾਂ।
ਨਾਲ ਆਊਗੀ ਚੁੰਨੀ ਕਢਾਈ, ਚਨੌਨ ਦੀ ਆਊਗੀ ਚੁੰਨੀ।
ਅੱਛਾ, ਚੁੰਨੀ ਵੀ ਹੈਵੀ ਨਾਲ।
ਸਾਰਾ ਭਾਰੇ ਸੂਟ ਨੇ ਜੀ, ਭਾਰੇ ਸੂਟ ਬਿਲਕੁਲ ਜੀ।
ਜੀ ਜੀ।
ਜਿਹੜੇ ਸੂਟ ਦਾ ਜਿੰਨਾ ਵੀ ਰੇਟ ਆ, ਉਹਨੇ ਦੋ ਲੈ ਜਾਓ ਜੀ। ਆ ਲਓ, ਅੱਧ ਰੇਟ ਤੇ, ਅੱਧ ਰੇਟ ਤੇ।
ਬਿਲ ਅੱਛਾ, ਇਹ ਅੱਧੇ ਰੇਟਾਂ 'ਚ ਵੀ।
ਇਹ ਸੂਟ ਬਾਜ਼ਾਰ ਤੋਂ ਬਿਆਲੀ ਤਰਤਾਲੀ ਸੌ ਰੁਪਏ ਦਾ, ਅਸੀਂ ਤੁਹਾਨੂੰ ਦੇਣਾ ਤੇਈ ਸੌ ਪਚਾਨਵੇਂ ਭਾਜੀ।
ਹਾਂ, ਸਿਰਫ ਤੇਈ ਸੌ ਪਚਾਨਵੇਂ ਜੀ।
ਹਾਂਜੀ ਹਾਂਜੀ, ਇਹਦਾ ਅੜਤਾਲੀ ਸੌ ਰੁਪਏ ਦਾ, ਅੱਧ ਰੇਟ ਤੇ ਸੂਟ ਦੇਣਾ ਭਾਈ।
ਵਾਹ ਜੀ।
ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ। ਹਲੋ, ਇਹ ਪਿਓਰ ਦੇ ਡਿਜ਼ਾਈਨ ਨੇ, ਪਿਓਰ ਦੇ, ਇਕੱਲਾ ਹੈਂਡ ਦਾ ਕੰਮ ਆ, ਮਸ਼ੀਨੀ ਕੰਮ ਨਹੀਂ।
ਬਿਲਕੁਲ ਜੀ। ਜੀ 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 ਜੀ।
ਓਰੀਜਨਲ ਪੀਸ ਮਿਲਣਗੇ। ਆਹ ਦੇਖੋ, ਬਿਲਕੁਲ ਬਿਲਕੁਲ ਜੀ।
ਤਾਂ ਹੀ ਇਹ ਜਗਮਗ ਕਰਦੇ ਪਏ, ਸਾਰਾ ਹੈਂਡ ਵਰਕ ਦਾ ਕੰਮ ਹੈ ਨਾ ਜੀ।
ਇੱਕ ਤੁਹਾਨੂੰ ਹੋਰ ਚੀਜ਼ ਦਿਖਾਣੇ ਜੀ। ਆਹ ਦੇਖੋ, ਹੁਣ ਆਹ ਸੂਟ ਤੁਸੀਂ ਕਹਿਣਾ ਬਾਜ਼ਾਰ 'ਚ ਵਿਕਦਾ ਬੱਤੀ ਸੌ, ਤੇਤੀ ਸੌ, ਠੀਕ ਹੈ ਜੀ।
ਹਾਂ, ਓਕੇ। ਜੀ ਜੀ ਜੀ।
ਇਹਦਾ ਵੀ ਤੁਹਾਨੂੰ ਅੱਧ ਮੁੱਲ ਹੀ ਦੇਵਾਂਗੇ। ਇਹ ਬਾਜ਼ਾਰ ਦਾ ਤੇਤੀ ਸੌ ਅਸੀਂ ਦਿੰਦੇ ਸੀ ਪੱਚੀ ਸੌ ਦਾ, ਦਵਾਂਗੇ ਪੱਚੀ ਸੌ ਦੋ, ਸਾਢੇ ਬਾਰਾਂ ਸੌ ਸੂਟ ਮਿਲਦਾ, ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੂਟ ਦੇਣਾ ਆਪਾਂ ਜੀ।
ਹਾਂ ਹਾਂ ਹਾਂ। ਇਹ ਸਾਢੇ ਬਾਰਾਂ ਸੌ ਹੀ ਦੇਣਾ ਉਹਨੇ। ਜੀ ਜੀ।
ਨਾਲ ਦੇਖੋ ਵਰਕ ਆਊਗਾ ਜੀ। ਦੇਖੋ, ਸਲਵਾਰ ਕੱਢੋ ਚਾਹੇ ਕੱਢੋ, ਬਾਜੂ ਤੁਹਾਡੀ ਮਰਜ਼ੀ ਹੈ ਜੀ।
ਹਾਂ ਹਾਂ। ਜੀ ਜੀ।
ਸਿਰਫ ਸਾਢੇ ਬਾਰਾਂ ਸੂਟ ਮਿਲੂਗਾ, ਪਿਓਰ ਸ਼ਿਮਰ ਕੱਪੜਾ ਆਊਗਾ ਜੀ।
ਅੱਛਾ, ਇਹ ਰੰਗ ਜਿਹੜੇ ਇਹ 'ਚ ਦਿਖਾਣੇ ਪਏ, ਪਰ ਸਾਰੇ ਇਹਦੇ 'ਚ ਹੀ ਆਣਗੇ ਨਾ ਇਹ?
ਸਾਰੇ ਰੰਗ ਵੀਰੇ, ਰੰਗ ਜਿੰਨੇ ਮਰਜ਼ੀ, ਡਿਜ਼ਾਈਨ ਵੀ ਹੋਰ ਜਿੰਨੇ ਮਰਜ਼ੀ ਆ। ਦੇਖੋ ਮਹਿਰੂਨ, ਇਹ ਵਰਤਾਂ ਵਾਸਤੇ ਸਪੈਸ਼ਲ ਕਲੈਕਸ਼ਨ ਲੱਗੇ ਆਪਾਂ।
ਜੀ ਜੀ। ਅੱਛਾ, ਇੱਕ ਮਿੰਟ, ਦੁਪੱਟਾ ਤੁਸੀਂ ਖੋਲਣ ਲੱਗੇ, ਮਾੜਾ ਖੋਲ ਕੇ ਦਿਖਾਓ, ਇਹ ਵੀ ਹੈਵੀ ਹੈ।
ਆਹ ਲੋ, ਆ ਲੋ, ਦੁਪੱਟਾ ਪੂਰਾ ਹੈਵੀ ਹੈ ਜੀ। ਆ ਲੋ, ਇਹ ਬਾਜ਼ਾਰ ਦੇ ਇਹਦਾ ਪੱਚੀ ਸੌ, ਤਿੰਨ ਹਜ਼ਾਰ, ਇਤਨਾ ਸਾਢੇ ਬਾਰਾਂ ਸੌ ਸੂਟ ਜੀ ਇਹਦਾ।
ਜੀ ਜੀ। ਸਾਢੇ ਬਾਰਾਂ ਸੌ 'ਚ ਹੈਵੀ ਦੁਪੱਟੇ, ਮਤਲਬ ਇਹ ਪੂਰੇ ਵਰਕ ਕੱਢੇ ਹੋਏ।
ਰੰਗ ਵੀ ਸਾਰੇ ਵਰਤਾਂ ਵਾਲੇ ਦੇਖੋ, ਮਜੰਟਾ, ਮਹਿਰੂਨ, ਪੀਕੋਕ ਰੰਗ, ਸਾਰੇ ਰੰਗ ਵਰਤਣ ਵਾਲੇ।
ਜੀ ਜੀ।
ਬਾਕੀ ਜੇ ਕਿਸੇ ਨੇ ਬਲੈਕ ਰੱਖਣਾ ਬਲੈਕ ਮਿਲ ਜੂ, ਗ੍ਰੀਨ ਰੱਖਣਾ ਗ੍ਰੀਨ ਮਿਲ ਜੂ, ਆਪਣੀ ਆਪਣੀ ਚੋਇਸ ਆ। ਆਹ ਦੇਖੋ ਜੀ, ਸਲਵਾਰਾਂ ਕੱਢੀਆਂ ਵਾਲੇ ਸੂਟ, ਬਾਜੂ ਵੀ ਕੱਢੀ ਹੋਊ, ਸਲਵਾਰ ਵੀ ਕੱਢੀ ਹੋਊਗੀ ਜੀ।
ਹਾਂ,
ਆਹ ਦੇਖੋ, ਬਿਲਕੁਲ ਬਿਲਕੁਲ ਸਰ, ਇਹ ਸੂਟ ਸਿਰਫ ਨੌ ਸੌ ਪਚਾਨਵੇਂ ਰੁਪਏ, ਨੌ ਸੌ ਪਚਾਨਵੇਂ।
ਇਹ ਗੋਲਡਨ ਵਰਕ ਆ ਗਿਆ ਸਾਰਾ ਨਾ, ਸਿਰਫ ਨੌ ਸੌ ਪਚਾਨਵੇਂ 'ਚ।
ਬਿਲਕੁਲ ਜੀ ਬਿਲਕੁਲ। ਇਸ ਤੋਂ ਇਸ ਤੋਂ ਵਧੀਆ ਡਿਜ਼ਾਈਨ ਦੇਖਣੇ ਵਧੀਆ ਮਿਲਣਗੇ। ਆਹ ਦੇਖੋ, ਬੁਟੀਕ ਦੇ ਸੂਟ, ਗਰਲਿਸ਼ ਆਈਟਮਾਂ ਦੇਖੋ।
ਜੀ ਜੀ। ਹਾਂ, ਅੱਛਾ, ਇਹ ਉਹ ਆ ਗਏ ਜਿਹੜੇ ਮਤਲਬ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਲੋਕੀ ਮੰਗ ਲੈਂਦੇ ਆ।
ਬਿਲਕੁਲ ਬਿਲਕੁਲ ਵੀਰ ਜੀ, ਆਪਣੇ ਕੋਲ ਅੱਧੇ ਮੁੱਲ ਸੂਟ ਮਿਲਣੇ, ਚਾਰ ਤੇ ਪੰਜ ਪੰਜ ਸੂਟ, ਕੋਈ ਕੋਈ ਰੇਸ਼ੋ ਨਹੀਂ ਹੈਗੀ।
ਹਾਂ ਹਾਂ।
ਆਪਣੇ ਤੁਹਾਨੂੰ ਸੂਟ ਮਿਲਣੇ ਚਾਰ ਹਜ਼ਾਰ ਸੂਟ ਬਸ ਦੋ ਹਜ਼ਾਰ ਰੁਪਏ ਦਾ। ਆਹ ਦੇਖੋ, ਇਹਦੀ ਇਦਾਂ ਕੱਢੀ ਹੋਊਗੀ ਸਲਵਾਰ ਜੀ, ਆਹ ਕੱਢੀ ਹੋਊਗੀ ਬਾਜੂ, ਇਦਾਂ ਦੇ ਸੈਲੀਬ੍ਰਿਟੀ ਸੂਟ ਆਣਗੇ ਜੀ ਇਹ।
ਵਾਹ ਜੀ। ਜੀ ਜੀ। ਬਿਲਕੁਲ। ਹਾਂ, ਅੱਛਾ, ਫੋਟੋ ਵਾਲੇ ਆ ਗਏ ਸਾਰੇ ਨਾ।
ਆਹ ਦੇਖੋ, ਕੋਈ ਵੀ ਸੂਟ ਲੈ ਲਓ, ਜਿੰਨਾ ਮਰਜ਼ੀ ਰੇਟ ਹੋਊਗਾ, ਅੱਧ ਮੁੱਲ ਤੁਹਾਨੂੰ ਮਿਲਣਾ ਜੀ।
ਜੀ ਜੀ। ਵਾਹ ਜੀ ਵਾਹ।
ਇਦਾਂ ਦੇ ਹਜ਼ਾਰਾਂ ਡਿਜ਼ਾਈਨ ਨੇ ਜੀ ਹੋਰ। ਆ ਦੇਖੋ, ਆਹ ਦੇਖੋ,
ਹਾਂ, ਤੇ ਭਾਜੀ ਇੱਕੋ ਮੈਂ ਕਹਿੰਦਾ ਸੀਗਾ ਹੈਵੀ ਵਾਲੇ ਜਿਹੜੇ ਉਹ ਬ੍ਰਾਈਡਲ ਸੂਟ ਆਉਂਦੇ, ਉਹ ਵੀ ਦਿਖਾ ਦਿਓ ਜੀ।
ਬਿਲਕੁਲ ਬਿਲਕੁਲ, ਬ੍ਰਾਈਡਲ ਦਿਖਾਣੇ ਨੂੰ। ਆਹ ਦੇਖੋ, ਆਹ ਲਓ, ਹੈਵੀ ਦੇਖੋ, ਰੈੱਡ ਮਜੈਂਟਾ ਦਾ ਸਾਡੇ ਕੋਲ ਇੰਨੀ ਕਲੈਕਸ਼ਨ ਹੈ।
ਹਾਂ ਹਾਂ। ਜੀ ਜੀ।
ਆਹ ਲਓ,
ਇਹ ਆ ਗਿਆ ਮਤਲਬ ਵਿਆਹ ਵਾਲੀ ਕੁੜੀ ਵਾਸਤੇ ਸੂਟ ਆ ਗਿਆ ਨਾ ਜੀ।
ਵਿਆਹ ਵਾਲੀ ਕੁੜੀ ਵਾਸਤੇ ਦੇਖੋ ਘੇਰੇ ਦਾ ਕੰਮ ਜੀ।
ਜੀ ਜੀ।
ਆਹ ਦੇਖੋ, ਨਾਲ ਫੁੱਲ ਬਾਜੂ ਕੱਢੀ ਹੋਈ ਆ। ਆਹ ਬਾਜੂ ਦਿਖਾਈ ਵੀਰ ਜੀ ਇੱਕ ਮਿੰਟ।
ਬਿਲਕੁਲ। ਇਹ ਸਾਰਾ ਹੈਂਡ ਵਰਕ ਦਾ ਕੰਮ ਹੈ ਨਾ ਜੀ।
ਸਾਰਾ ਹੱਥ ਦਾ ਕੰਮ, ਕੋਈ ਮਸ਼ੀਨੀ ਕੰਮ ਨਹੀਂ ਹੋਊਗਾ ਜੀ।
ਜੀ ਜੀ।
ਆਹ ਲਓ, ਇੱਕ ਸਾਡੀ ਹੋਰ ਸਪੈਸ਼ਲ ਗੱਲ, ਜਿਹੜੀ ਸਾਡੇ ਕੋਲ ਵਰੀ ਬਣੂਗੀ, ਜਿਹੜੇ ਵਿਆਹ ਵਾਲੀ ਕੁੜੀ ਦੇ ਸੂਟ ਹੋਣਗੇ, ਉਹ ਸਪੈਸ਼ਲ ਹੋਣਾ, ਕੋਈ ਹੋਰ ਪਾਊਗਾ ਨਹੀਂ ਦੋ ਤਿੰਨ ਮਹੀਨੇ ਤੱਕ ਘੱਟੋ ਘੱਟ ਜੀ।
ਹਾਂ। ਜੀ ਜੀ। ਹਾਂ ਹਾਂ। ਕਿਆ ਬਾਤ ਹੈ ਜੀ, ਕਿਆ ਬਾਤ।
ਸਾਰੇ ਕਲੈਕਸ਼ਨ ਵਾਲੀ ਸਪੈਸ਼ਲ ਹੁੰਦੀ ਆ। ਦੇਖੋ ਆਹ ਫਰਕਾ ਬਾਅਦ ਚ ਵੀ ਦੇਖੋ ਨਿਊ ਡਿਜ਼ਾਈਨ ਆ ਗਿਆ ਜੀ।
ਜੀ ਜੀ। ਇਹ ਸਾਰੇ ਸਿਲੈਕਟਡ ਪੀਸ ਹੋਣਗੇ?
ਸਾਰੇ ਪਿਛਲੇ ਜੋ ਮਾਰਕੀਟ ਵਿਕਦਾ ਘਟੀਆ ਡਿਜ਼ਾਈਨ ਅਸੀਂ ਉਹ ਨਹੀਂ ਵੇਚਦੇ, ਨਵਾਂ ਡਿਜ਼ਾਈਨ ਆ ਗਿਆ ਫਰਕਾ ਬਾਅਦ।
ਹਾਂ ਹਾਂ ਹਾਂ।
ਦੇਖੋ ਬਾਜੂ ਪਹੁੰਚੇ ਕੱਢਣਗੇ ਦੇਖੋ ਜੀ।
ਕਿਆ ਬਾਤ ਹੈ, ਬਾਜੂ ਪਹੁੰਚੇ ਨਾਲ ਆਣੇ ਹੀ ਆਣੇ ਆ।
ਬਿਲਕੁਲ, ਜੋ ਇੰਟਰਨੈਟ ਤੇ ਜੋ ਨਵਾਂ ਆ ਚੁੱਕਿਆ ਸਾਡੀ ਦੁਕਾਨ ਤੁਹਾਨੂੰ ਮਿਲੂਗਾ ਹੀ ਮਿਲੂਗਾ ਜੀ।
ਹਾਂ ਹਾਂ।
ਆਹ ਦੇਖੋ ਰੈੱਡ ਦੇ, ਆਹ ਦੇਖੋ ਚੁੰਨੀ, ਆਹ ਸੂਟ ਚੁੰਨੀ ਰਹਿ ਗਈ ਸੀ ਪਹਿਲਾਂ ਦਿਖਾਉਂਦੇ ਆ।
ਵਾਹ ਜੀ ਵਾਹ। ਹਾਂ ਹਾਂ।
ਦੇਖੋ ਆਹ ਰੈੱਡ ਹੈਵੀ ਸੂਟ, ਦੇਖੋ ਚੁੰਨੀ ਕਿੰਨੀ ਪਿਆਰੀ ਆ ਦੇਖੋ ਜੀ।
ਜੀ ਜੀ। ਜੀ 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 ਜੀ।
ਆਹ ਲਓ, ਕੋਈ ਬਰੀਕ ਪੱਟੀਆਂ ਨਹੀਂ ਬਣਾਈਆਂ, ਪੂਰੀ ਚੁੰਨੀ ਦੇ ਚੌੜੇ ਪੱਟੇ ਲੈ ਦੇਖੋ।
ਓਏ ਹੋਏ ਹੋਏ। ਹਾਂ ਹਾਂ। ਮਤਲਬ ਸਾਰੇ ਐ ਹੈਵੀ, ਨਾਲ ਮੋਤੀ ਵਰਕ ਵੀ।
ਨਾਲੇ ਭਾਜੀ ਨਾਲੇ ਇਹ ਕੋਈ ਲੈਸ ਨਹੀਂ ਲਾਈ ਹੋਈ ਉੱਪਰ, ਕਢਾਈ ਕੀਤੀ ਸਾਰੀ ਦੇਖੋ।
ਜੀ ਜੀ। ਸਾਰੀ ਕਢਾਈ ਹੈ ਜੀ।
ਹਾਂ, ਕੋਈ ਉਹ ਕੰਮ ਨਹੀਂ ਹੈਗਾ ਜਿਵੇਂ ਆਮ ਦੇਖਦੇ ਆਪਾਂ ਚੌੜੀ ਪੱਟੀ ਲੈ ਕੇ ਲੈਸ ਲਾ ਦਿੰਦੇ, ਉਹ ਕੰਮ ਨਹੀਂ।
ਹਾਂ।
ਇਹ ਪ੍ਰੋਪਰ ਹੈਂਡ ਦੇ ਸੂਟ ਨੇ ਜਿੰਨੇ ਮਰਜ਼ੀ ਸਾਰੇ ਭਾਜੀ, ਹਰ ਸੂਟ ਪਰ ਲੱਗਿਆ ਹੋਊਗਾ।
ਜੀ ਜੀ। ਤੇ ਇਹ ਵੀ ਅੱਧੇ ਰੇਟਾਂ 'ਚ ਹੀ ਦੇਣੇ ਨਾ?
ਬਸ ਤੁਸੀਂ ਕਿਸੇ ਨੇ ਪੁੱਛਣ ਦੀ ਲੋੜ ਨਹੀਂ, ਦੁਕਾਨ ਤੇ ਆਓ, ਸੂਟ ਚੱਕੋ, ਆਪਣਾ ਰੇਟ ਦੇਖੋ, ਜਿੰਨਾ ਲਿਖਿਆ ਅੱਧੇ ਪੈਸੇ ਫੜਾਓ, ਬਸ ਕਹਾਣੀ ਖਤਮ ਜੀ।
ਵਾਹ ਜੀ ਵਾਹ। ਹਾਂ ਹਾਂ। ਜੀ ਜੀ। ਕਿਆ ਬਾਤ ਹੈ।
ਹਲੋ ਆਪਣਾ ਕੈਲਕੂਲੇਟਰ ਚੱਕੋ, ਜੋੜ ਲਾਓ। ਆਹ ਦੇਖੋ ਚੁੰਨੀਆਂ ਭਾਰੇ ਜਾਲ, ਰੇਂਜ ਸਸਤੀ ਮਹਿੰਗੀ ਹਰ ਤਰ੍ਹਾਂ ਹੈਗੀ ਹੈ ਜੀ।
ਵਾਹ ਜੀ। ਹਾਂ ਹਾਂ।
ਹਲੋ ਭਾਰੇ ਜਾ ਕੋਈ ਲੋ ਵੀਰੇ, ਸਾਰੀ ਚੀਜ਼ ਅੱਧ ਮੁੱਲ ਤੇ ਹੈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ।
ਜੀ ਜੀ। ਅੱਛਾ, ਇਹ ਜਾਲ ਦੁਪੱਟਾ ਆ ਗਿਆ ਜੀ। ਹਾਂ, ਵਾਹ ਜੀ ਵਾਹ।
ਇਸ ਤੋਂ ਬਿਨਾਂ ਦੇਖੋ ਭਾਜੀ, ਨੇੜੇ ਦਿਖਾਓ ਜੀ। ਆਹ ਦੇਖੋ, ਆਹ ਸਪੈਸ਼ਲ ਸੈਲੀਬ੍ਰਿਟੀ ਪੀਸ ਦੇਖੋ, ਇਹ ਸੈਲੀਬ੍ਰਿਟੀ ਪੀਸ ਜਿੰਨੇ ਨੇ ਜੀ, ਸਾਰੇ ਬੁਟੀਕ ਦੇ ਸੂਟ ਨੇ, ਇਹ ਵੀ ਤੁਹਾਨੂੰ ਅੱਧ ਮੁੱਲ ਤੇ ਮਿਲਣੇ ਆ ਜੀ।
ਬਿਲਕੁਲ ਜੀ। ਹਾਂ ਹਾਂ। ਕਿਆ ਬਾਤ ਹੈ ਜੀ।
ਸਲਵਾਰਾਂ ਕੱਢੀਆਂ ਆਉਣਗੀਆਂ, ਚੁੰਨੀਆਂ ਆਉਣਗੀਆਂ ਭਾਰੀਆਂ ਜਾਲ ਵਾਲੀਆਂ ਜੀ।
ਜੀ ਜੀ। ਓਹ ਕਿਆ ਬਾਤ ਹੈ।
ਆਹ ਕਲੈਕਸ਼ਨ ਜਿਹੜੇ ਉਹ ਦਿਖਾ ਦਿਓ। ਹਲੋ ਹਲੋ
ਜੀ ਜੀ। ਆ ਸਾਰੀ ਕਲੈਕਸ਼ਨ ਸਾਰੇ ਅੱਧੇ ਰੇਟਾਂ 'ਚ ਆਏਗੀ।
ਸਾਰੇ ਵੀਰ ਜੀ ਸਾਰੇ। ਇਸ ਤੋਂ ਬਿਨਾਂ ਹੋਰ ਹਜ਼ਾਰਾਂ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਜਿੰਨੇ ਮਰਜ਼ੀ ਡਿਜ਼ਾਈਨ ਲਓ।
ਜੀ ਜੀ। ਜੀ ਜੀ।
ਆਹ ਦੇਖੋ ਇੱਕ ਇੱਕ ਡਿਜ਼ਾਈਨ ਦਿਖਾਣਾ, ਜੇ ਦਿਖਾਣ ਲੱਗੀ ਤਾਂ ਦੋ ਦਿਨ ਦੋ ਦਿਨ ਲੈਣੇ ਤੁਹਾਨੂੰ ਦੇਖਦੇ ਨੂੰ।
ਕਿਆ ਬਾਤ ਹੈ।
ਦੇਖੋ ਆਹ ਔਰਗੈਂਜਾ ਦਾ ਪਿਓਰ ਸੂਟ ਆ ਦੇਖੋ, ਇਹ ਬਾਜ਼ਾਰ 'ਚ ਤਾਂ ਪੈਂਤੀ ਸੌ ਛੱਤੀ ਸੌ ਰੁਪਏ ਸਲਵਾਰ ਕਿਹੜੀ ਆਉਂਦੀ ਹੈ ਇਹਦੀ, ਇਹ ਤੁਹਾਨੂੰ ਦੇਣਾ ਪੰਦਰਾਂ ਸੌ ਰੁਪਏ ਦਾ ਭਾਜੀ, ਪੰਦਰਾਂ ਸੌ ਰੁਪਏ ਦਾ, ਸਿਰਫ ਪੰਦਰਾਂ ਸੌ ਭਾਜੀ, ਪੰਦਰਾਂ ਸੌ ਚ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ। ਹਾਂ ਹਾਂ ਹਾਂ। ਇਹ ਸਿਰਫ ਪੰਦਰਾਂ ਸੌ ਰੁਪਏ 'ਚ? ਵਾਹ ਜੀ ਵਾਹ।
ਇਦਾਂ ਦੇ ਹਜ਼ਾਰਾਂ ਡਿਜ਼ਾਈਨ ਹੋਰ ਲੈਣ ਲਈ ਜਲਦੀ ਜਲਦੀ ਆ ਜਾਓ ਮਾਣੇ ਦੀ ਹੱਟੀ ਮਾਛੀਵਾੜਾ ਜੀ।
ਜੀ।
ਤੁਹਾਨੂੰ ਐਡਰੈਸ ਪ੍ਰੋਪਰ ਸਮਝਾ ਦਿੰਦੇ ਆ, ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ, ਮਾਣੇ ਦੀ ਹੱਟੀ ਮਾਛੀਵਾੜਾ।
ਜੀ ਜੀ।
ਮੋਬਾਈਲ ਨੰਬਰ ਨੋਟ ਕਰ ਲਓ, ਇਕਿਆਸੀ ਚਾਰ ਸੌ ਪੈਂਹਠ ਬਾਰਾਂ ਸੱਤ ਸੌ। ਸਤਿ ਸ਼੍ਰੀ ਅਕਾਲ ਜੀ।